ਅੱਜ 1 26 ਤਰੀਕ ਨੂੰ 26 27 ਦੀ ਦਰਿਆਣੀ ਰਾਤ ਨੂੰ ਪਿੰਡ ਫਰੋਜ਼ ਰੋਲੀਆਂ ਅ ਬਜ਼ੁਰਗ ਬੱਗਾ ਸਿੰਘ ਦੇ ਘਰੇ ਲੁੱਟ ਹੋਈ ਸੀ ਜਿਨ੍ਹਾਂ ਦੇ ਜਿਹੜੀ ਨੂੰ ਉਹਨਾਂ ਦੀ ਦਲਜੀਤ ਕੌਰ ਪਤਨੀ ਕਮਲਜੀਤ ਸਿੰਘ ਜਿਨ੍ਹਾਂ ਨੂੰ ਗੰਭੀਰ ਰੂਪ ਦੇ ਵਿੱਚ ਚੱਕਮੀ ਕਰਕੇ ਤੇ ਕਾਫੀ ਇਹਨਾਂ ਦਾ ਸਮਾਨ ਲੁੱਟ ਕੇ ਲੈ ਕੇ ਗਏ ਸੀ ਕੜਾ ਜੀ ਚੈਨੀ ਜੀ ਹੋਰ ਵੀ ਜਿਹੜਾ ਕੀਮਤੀ ਸਮਾਨ ਉਹ ਲੁੱਟ ਕੇ ਲੈ ਕੇ ਗਏ ਸੀਗੇ ਅੰਦਰ ਇਸ ਮੁਕੱਦਮੇ ਸੀਗਾ ਤੇ ਸਾਡੀ ਟੀਮ ਐਸ ਐਚ ਓ ਹਰਤਾਂਡਾ ਗੁਰਿੰਦਰਜੀਤ ਸਿੰਘ ਨਾਗਰਾ ਔਰ ਇਹਨਾਂ ਦੀ ਡੈਡੀਕੇਟਿਡ ਟੀਮ ਜਿਹਦੇ ਵਿੱਚ ਏ ਐਸ ਆਈ ਰਾਜਿੰਦਰ ਚੌਂਕੀਆ ਪਸਤੀ ਘੋੜਾ ਔਰ ਉਹਨਾਂ ਦੇ ਨਾਲ ਮੁੰਡਾ ਜੱਸੀ ਪਨੀਤ ਸ਼ਰਮਾ ਤੇ ਵਿਕਾਸ ਬਹੁਤ ਹੀ ਇਹਨਾਂ ਨੇ ਬਹੁਤ ਐਫਰਟ ਕਰਕੇ ਔਰ ਸਾਡੇ ਮੇਰੇ ਗੰਮਨ ਮੁੰਡੇ ਦਲਵਿੰਦਰ ਰਿਸ਼ਪ ਤੇ ਸਖਜੇਂਦਰ ਅਸੀਂ ਵੱਖ-ਵੱਖ ਜੜੀਆਂ ਟੀਮਾਂ ਬਣਾ ਆ ਕੇ ਅਸੀਂ ਸਾਰਾ ਇਨਵੈਸਟੀਗੇਸ਼ਨ ਕੀਤੀ ਔਰ ਸੀਸੀਟੀਵੀ ਕੈਮਰੇ ਦੀ ਮਦਦ ਦੇ ਨਾਲ ਅਸੀਂ ਕਰੀਬ 77 ਕਿਲੋਮੀਟਰ ਅਸੀਂ ਐਸਸੀ ਨੂੰ ਅਸੀਂ ਫੋਲੋ ਕਰਦੇ ਹੋਏ ਇਹਨਾਂ ਦੋਸ਼ੀ ਤੱਕ ਪਹੁੰਚੇ ਔਰ ਸਾਡੇ ਇਸ ਮੁਕੱਦਮੇ ਨੂੰ ਟ੍ਰੇਸ ਕਰਨ ਦੇ ਵਿੱਚ ਸਾਡੇ ਸੀਨੀਅਰ ਪੁਲਿਸ ਅਫਸਰ ਸਰਫੇ ਸ੍ਰੀ ਸੰਦੀਮਲ ਕੀ ਉਨ੍ਹਾਂ ਦੇ ਦਿਸ਼ਾ ਨਿਰਦੇਸ਼ ਸਾਡੇ ਐਸਪੀ ਡੀ ਸਾਹਿਬ ਅ ਮਕੇਸ਼ ਕੁਮਾਰ ਜੀ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਸ਼ੇਟਾ ਸੀਗੇ ਸਾਰਾ ਜਿਹੜਾ ਪ੍ਰੋਸੈਸ ਚਲਾਇਆ ਔਰ ਸਾਨੂੰ ਕਾਮਯਾਬੀ ਮਿਲੀ ਕਾਮਯਾਬੀ ਦੇ ਵਿੱਚ ਅ ਤਿੰਨ ਬੰਦੇ ਅਸੀਂ ਰੌਡ ਆਪ ਕਰ ਲਏ ਆ ਜਿਨ੍ਹਾਂ ਦੇ ਨਾਮ ਤਾਂ ਡੇ ਮੈਂ ਸਾਹਮਣੇ ਦੱਸਤਾ ਨਹੀਂ ਇੱਥੇ ਹੈਗਾ ਜੀ ਲੱਟਾ ਬਿਲਡ ਤੋਂ ਜੱਗਾ ਜਗਤਾਰ ਸਿੰਘ ਜਗਾ ਔਰ ਇੱਕ ਸਾਜਨ ਆ ਸਾਜਨ ਇੱਕ ਮਨੀ ਜਿਹੜੇ ਜਿਹੜਾ ਇਹਦੇ ਵਿੱਚ ਮੇਲ ਬੰਦਾ ਆ ਜਿਹੜਾ ਉਹ ਮਨੀ ਆ ਜਨਾ ਜਿਹਦਾ ਸਾਰਾ ਇੰਨੇ ਆਪਣਾ ਇਸ ਕੰਮ ਦੀ ساری ਰੂਪਰੇਖਾ ਬਣਾਈ ਔਰ ਅਸੀਂ ਇੰਨਾ ਬੰਦਿਆ ਦੇ ਕੋਲੋਂ ਮਾਣੂ ਹਿਆ ਇੱਕ ਵੈਸਟਲਿਆ ਵੀ ਹੋਰ ਦਾ ਕੰਟਰੀ ਮੇਡ ਔਰ ਇੱਕ ਅਸੀਂ ਕੜਾ ਜਿਹੜਾ ਗੰਗਾ ਨਗਰ ਤੋਂ ਅਸੀਂ ਦੌਰ ਕਰਕੇ ਲਿਆ ਨਾ ਇਹਨਾਂ ਨੇ ਵੇਟ ਤੋਂ ਨਹੀਂ ਜਿਹਦਾ ਕਾਫੀ ਵੇਟ ਆ ਕਰੀ ਤੋਂ ਸਾਡੀ ਸ਼ੇਲ ਤੋੜੇ ਜੀ ਪੀਦਾ ਬੇਟਿਆ ਔਰ ਸਾਡੇ ਜਿਹੜਾ ਹੋਰ ਵੀ ਜਿਹੜੇ ਇਹਦੇ ਵਿੱਚ ਅਜੇ ਤਿੰਨ ਬੰਦੇ ਹੋਰ ਹੈਗੇ ਆ ਉਹਨਾਂ ਦਾ ਨਾਮ ਅਸੀਂ ਤੁਹਾਨੂੰ ਸਾਹਮਣੇ ਜੇ ਨਹੀਂ ਰੱਖਸਦੇ ਅਗਨ ਵਾਲੇ ਸਮੇਤ ਵਿੱਚ ਤਤਤੀਸ਼ ਦੇ ਵਿੱਚ ਅਸੀਂ ਲਿਆਵਾਂਗੇ ਔਰ ਅੱਗੇ ਵੀ ਅਸੀਂ ਦੇਖਾਂਗੇ ਕਿ ਹੋਰ ਅੱਗੇ ਕਿਹਦੇ ਕਿਹਦੇ ਨਾਮ ਆਉਂਦੇ ਆ ਤੇ ਅਗਿਆ ਮਕਦਮੇ ਜਿੱਕੇ ਦਾ ਹੈਗਾ ਜਗਤਾਰ ਜਿਹਦੇ ਜਿਹੜਾ ਨੱਟਾ ਪਿੰਡ ਤੋਂ ਹੈਗਾ ਇਹਦੇ ਇਸ ਤੇ ਪਰਚਾ ਹੈਗਾ ਇਹਦੇ ਇਸ ਵਾਰਦਾਤ ਦੇ ਵਿੱਚ ਜਿਹੜੀ ਗੱਡੀ ਇਹਨਾਂ ਨੇ ਵਰਤੀ ਆ ਆਪਣਾ ਉਹ ਗੱਡੀ ਉਹ ਵੀ ਰਿਕਵਰ ਕਰ ਲਈਆ ਤੇ ਹੋਰ ਵੀ ਜਿਹੜੇ ਮਾਰੂ ਸੀ ਆ ਜਿਹਨਾਂ ਦੇ ਕੋਲ ਸੀਗੇ ਜਿਨ੍ਹਾਂ ਨੇ ਵਾਰਦਾਤ ਦੇ ਵਿੱਚ ਉਹ ਅਨਜਾਮ ਦਿੱਤਾ ਉਹ ਸਾਰੇ ਅਸੀਂ ਜਿਹੜੇ ਰਿਕਵਰ ਕਰ ਲਏ ਜਿਹੜਾ ਜੀ ਵਾਰਦਾਤ ਦੇ ਵਿੱਚ ਜਿਹਨਾਂ ਨੇ ਲੜਕੋ ਕੀਤੀ ਸੀ ਉਹ ਸਾਰਾ ਸਪਾਨ ਬਰਾਮਦ ਹੋ ਚੁੱਕਾ ਜੀ ਜਿਹੜਾ ਮੇਨ ਜਿਹੜਾ ਹੈਗਾ ਜੀ ਜਿਹੜਾ ਕੜਾ ਸੀਗਾ ਉਹ ਅਸੀਂ ਰਿਕਵਰ ਕਰ ਲੈਂਦਾ ਹੈ ਜਿਹੜਾ ਇੱਕ ਇਹਨਾਂ ਦੀ ਚੈਨੀ ਆ ਤੇ ਕੁਝ ਥੋੜਾ ਜਿਹਾ ਹੋਰ ਹੈਗਾ ਆ ਚੈਨੀਆਂ ਉਹ ਵੀ ਕੋਈ ਚਾ ਪੰਜ ਟੋਲੇ ਦੀ ਦਾਸਤੇ ਆ ਉਹ ਜਿਹੇ ਇਹਨਾਂ ਦਾ ਜਿਹੜਾ ਜਿਹੜਾ ਇਹਨਾਂ ਦਾ ਜਿਹੜਾ ਸਹਿਫਾਟੀ ਸੀਗਾ ਉਹਨੂੰ ਅਸੀਂ ਇਹ ਰਾਉਂਡ ਅਪ ਕਰਕੇ ਫਿਰ ਆਪਾਂ ਮੁਤਕੋਰ ਕੰਮ ਨਹੀਂ ਕਰਾਂਗੇ ਕਿ ਕਿ ਜਤਨ ਵਿੱਚ ਅਸੀਂ ਕਿੱਛ ਚੱਲੂਗੀ ਕੁਝ ਹੋਰ ਡਟੇਲਾ ਕਹਤਾਂਗੇ ਤੇ ਅਸੀਂ ਇਹ ਸੈਪਰ ਸੈਪਰਡ ਹੈ ਜੀ ਇਹਨਾਂ ਦਾ ਦੋ ਬੰਦੇ ਹੈਗੇ ਜਿਹੜੇ ਉਹ ਲਟਾ ਪਿੰਡ ਦੇ ਹੈਗੇ ਆ ਇੱਕ ਪਿੰਡ ਖੈਰਾਬਾਦ ਬੇਟਾ ਪਿੰਡ ਬੇਦਾ ਜੀ ਉਹ ਤੋਂ ਦੇ ਹਲਕਾ ਨਜ਼ਰ ਆ ਰਿਹਾ ਜੀ